ਹਲਕਾ ਅਟਾਰੀ ਤੋਂ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਪਿੰਡ ਜਗਤਪੁਰ ਬਜਾਜ ਪੁੱਜ ਕੇ ਨਵ ਨਿਯੁਕਤ ਪੰਚਾਇਤ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਜੋ ਪਿੰਡ ਵਿੱਚ ਰਹਿੰਦੇ ਕੰਮ ਸਨ, ਉਸ ਬਾਰੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੂੰ ਜਾਣੂ ਵੀ ਕਰਵਾਇਆ। ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਜਿਹੜੇ ਵੀ ਪਿੰਡ ਵਿੱਚ ਕੰਮ ਰਹਿੰਦੇ ਹਨ, ਉਹਨਾਂ ਨੂੰ ਜਲਦ ਪੂਰਾ ਕਰ ਦਿੱਤਾ ਜਾਵੇਗਾ ਅਤੇ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਪਿੰਡ ਵਾਸੀ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੌਕੇ ਬਲਵਿੰਦਰ ਸਿੰਘ, ਸਾਬਕਾ ਸਰਪੰਚ ਹਰਪਾਲ ਸਿੰਘ, ਜਗਰੂਪ ਸਿੰਘ, ਬਲਵਿੰਦਰ ਸਿੰਘ, ਤਰਲੋਚਨ ਸਿੰਘ, ਸਰਬਜੀਤ ਕੌਰ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਜਗਤਪੁਰ ਬਜਾਜ ਦੀਆਂ ਹਨ, ਜਿੱਥੇ ਅੱਜ ਹਲਕਾ ਅਟਾਰੀ ਦੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਨਾਲ ਹੀ ਉਹਨਾਂ ਨੂੰ ਭਰੋਸਾ ਦਿੱਤਾ ਕਿ ਜਿਹੜੀਆਂ ਵੀ ਉਹਨਾਂ ਦੀਆਂ ਮੁਸ਼ਕਲਾਂ ਹਨ, ਉਹਨਾਂ ਨੂੰ ਜਲਦ ਹੱਲ ਕਰ ਦਿੱਤਾ ਜਾਵੇਗਾ ਅਤੇ ਕਿਸੇ ਵੀ ਪਿੰਡ ਵਾਸੀ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਅਸੀਂ ਉਹਨਾਂ ਦਾ ਇੱਥੇ ਆਉਣ ਤੇ ਜੀ, ਪਿੰਡ ਜਗਤਪੁਰ ਬਜਾਜ ਪਹੁੰਚਣ ਤੇ ਸਾਰੇ ਨਗਰ ਵੱਲੋਂ ਜੇਠੂਵਾਲ, ਮੱਲੂਵਾਲ ਤੇ ਮਹਿਣੀਆਂ ਘਰਾਂ ਦੀ ਪੰਚਾਇਤ ਇੱਥੇ ਸਾਡੇ ਕੋਲ ਪਹੁੰਚੀ ਆ। ਇਹਨਾਂ ਚੌਹਾਂ ਪਿੰਡਾਂ ਨੇ ਉਹਨਾਂ ਦੇ ਆਉਣ ਦਾ ਇੱਥੇ ਜੀ ਆਇਆਂ ਧੰਨਵਾਦ ਕੀਤਾ।
ਤੇ ਕਿਹੜੇ ਪਿੰਡ ਦੇ ਕੰਮ ਜਿਹੜੇ ਉਹਨਾਂ ਧਿਆਨ ਚ ਲਿਆਂਦੇ ਗਏ?
ਉਹਨਾਂ ਦੇ ਧਿਆਨ ਦੇ ਵਿੱਚ ਕੰਮ ਜਿਹੜੇ ਆ ਜੀ, ਕੁਝ ਹੋਏ ਵੀ ਆ ਤੇ ਕੁਝ ਹੋਣ ਵਾਲੇ ਆ। ਸ਼ਮਸ਼ਾਨ ਘਾਟ ਦੇ ਕੰਮ ਹੋਣ ਵਾਲੇ ਆ ਤੇ ਦੋ ਚਾਰ ਸਾਡੇ ਜਿਹੜੇ ਆ ਸੀਵਰਾਂ ਦੇ ਕੰਮ ਹੋਣ ਵਾਲੇ ਆ ਤੇ ਫਲੈਸ਼ਾਂ ਦੇ ਕੰਮ ਹੋਣ ਵਾਲੇ ਆ ਜੀ। ਕੁਝ ਐਸੀ ਭਾਈਚਾਰੇ ਦੀਆਂ ਜਿਹੜੀਆਂ ਫਲੈਸ਼ਾਂ ਬਣਨ ਵਾਲੀਆਂ, ਕੁਝ ਕਮਰਿਆਂ ਦੀ ਮੰਗ ਰੱਖੀ ਆ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਥੋੜੇ ਸਮੇਂ ਦੇ ਵਿੱਚ ਕੁਝ ਸਾਡੇ ਸਕੂਲ ਦੀ ਚਾਰ ਦੀਵਾਰੀ ਤੇ ਉੱਥੋਂ ਦੇ ਦਰਖਤਾਂ ਦੀ ਕਟਾਈ ਹੋਣ ਵਾਲੀ ਸੀ, ਉਹਨਾਂ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਵਾ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਥੋੜੇ ਸਮੇਂ ਵਿੱਚ ਹੀ ਜਿਹੜਾ ਵਾ ਮਤਾ ਪਾ ਕੇ ਤੁਹਾਡੇ ਜਿਹੜੇ ਦਰਖਤ ਕਟਾਏ ਜਾਣਗੇ।
ਅਸੀਂ ਜੀ ਅੱਜ ਸਾਡੀ ਪਹਿਲੀ, ਸਾਡੇ ਹੁੰਦਾ ਪਹਿਲੀ ਫੇਰੀ ਅਸੀਂ ਬਾਹਰ ਗਏ ਸੀਗੇ। ਬੜਾ ਵਧੀਆ ਸੁਭਾਅ ਲੱਗਾ ਸਾਨੂੰ ਐਮਐਲਏ ਸਾਹਿਬ ਦਾ। ਤੇ ਬਾਕੀ ਜਿਹੜੀ ਉਹਨਾਂ ਗੱਲ ਆ ਕੀਤੀ, ਉਧਰ ਆਉਂਦੇ ਆ ਵੀ ਸਾਡੀਆਂ ਜਿਹੜੀਆਂ ਇਲੈਕਸ਼ਨਾਂ ਬੜੀ ਸ਼ਾਂਤਮਈ ਢੰਗ ਨਾਲ ਹੋਈਆਂ, ਨਹੀਂ ਤੇ ਪਿੰਡਾਂ ਦੇ ਵਿੱਚ ਬਹੁਤ ਗੜਬੜਾਂ ਹੋਈਆਂ ਤੇ ਹੋਣੀਆਂ ਚਾਹੀਦੀਆਂ ਨਹੀਂ ਗੀਆਂ। ਨੰਬਰ ਦੂਸਰਾ ਇਹ ਆ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਜਦੋਂ ਪੰਚਾਇਤ ਬਣ ਜਾਂਦੀ ਆ ਨਾ, ਤੇ ਕੱਲੀ ਕੱਲੀ ਵੋਟ ਜਿਹੜੀ ਆ ਲਈ ਹੁੰਦੀ ਆ, ਉਹਦੀ ਸਾਨੂੰ ਕੀਮਤ ਤਾਰਨੀ ਪੈਣੀ ਚਾਹੀਦੀ ਆ ਵੀ ਉਹਦਾ ਹੱਕ ਮੋੜਨਾ ਚਾਹੀਦਾ, ਅੜੀਆਂ ਨਹੀਂ ਕਰਨੀ ਚਾਹੀਦੀਆਂ। ਵੋਟ ਹਰ ਇੱਕ ਨੇ ਕਿਸੇ ਪਾਈ, ਕਿਸੇ ਨਹੀਂ ਪਾਈ। ਇਹ ਬੜਾ ਕੀਮਤ ਦੀ, ਵੋਟ ਦੀ ਕੀਮਤ ਬੜੀ ਆ। ਇਸ ਕਰਕੇ ਸਾਨੂੰ ਇਹ ਹੱਥ ਜੋੜ ਕੇ ਬੇਨਤੀ ਆ ਸਾਰੀਆਂ ਪੰਚਾਇਤਾਂ ਨੂੰ ਵੀ ਅਸੀਂ ਚੰਗੇ ਕੰਮ ਚੱਲਣ ਦਈਏ, ਮਾੜੇ ਨੂੰ ਰੋਕੀਏ। ਇਹੋ ਸਾਡੀ।
ਕਿਹੜੇ ਕੰਮ ਪਿੰਡ ਦੇ ਨੌਜਵਾਨਾਂ ਦੇ ਹੱਕ ਜਿਹੜੇ ਹੋਣ ਵਾਲੇ ਰਹਿੰਦੇ, ਜਿਹੜੇ ਅੱਜ ਵਿਚਾਰ ਵਟਾਂਦਰੇ ਕੀਤੇ ਗਏ?
ਇਹ ਤੇ ਅਸੀਂ ਬਹਿ ਕੇ ਵਿਚਾਰ ਕਰਦੇ ਹਾਂ ਵੀ ਜਿੱਥੇ ਜਿੱਥੇ ਸਾਡੀਆਂ ਲੋੜਾਂ ਵਾ, ਉਹ ਤੇ ਸਾਰੇ ਹੀ ਮਿਲ ਸਕਦੇ ਆ। ਸਾਡਾ ਪਰਿਵਾਰ ਦਾ ਮੈਂਬਰ ਹੀ ਆ ਵੀਰ ਜੀ ਸਾਡਾ, ਤੇ ਉਹ ਇਸ ਤਰ੍ਹਾਂ ਛੇਤੀ ਕੀਤਾ ਨਹੀਂ ਗੋਲ ਸਕਦੇ ਵੀ ਕਿਹੜਾ ਹੋਇਆ ਤੇ ਕਿਹੜਾ ਵਾ, ਉਹ ਸਾਡੀਆਂ ਬਹਿ ਕੇ ਮੰਥਨ ਵਾਲਾ ਵਾ। ਬਾਕੀ ਚੰਗੇ ਕੰਮ ਵਾਸਤੇ ਅਸੀਂ ਪਹਿਲ ਦਿਆਂਗੇ, ਭਾਵੇਂ ਅਸੀਂ ਸਾਡਾ ਕੋਈ ਵਿਰੋਧੀ ਵੀ ਆ ਤੇ ਭਾਵੇਂ ਸਾਡਾ ਕੋਈ ਨਹੀਂ ਵਿਰੋਧੀ। ਤੇ ਇਹ ਸਾਰਿਆਂ ਨੂੰ ਬੇਨਤੀ ਉਹ ਆ ਵੀ ਤੁਸੀਂ ਵੀ ਇਦਾਂ ਕਰੋ ਵੀ ਭਾਵੇਂ ਵਿਰੋਧੀ, ਵਿਰੋਧ ਤਾਂ ਇੱਕ ਪਾਸੇ ਆ, ਵੋਟ ਦੀ ਕੀਮਤ ਆ, ਹਰ ਬੰਦੇ ਨੇ ਆਪਣੀ ਜਿਹੜੀ ਆ ਉਹ ਮਨੋਂ ਤਨੋਂ ਵੋਟ ਪਾਈ ਆ, ਉਹਦਾ ਹੱਕ ਤਾਂ ਅਦਾ ਹੋਣਾ ਵੀ ਚੰਗੇ ਕੰਮ 'ਚ ਰੁਕਾਵਟ ਨਾ ਪਾਈਏ, ਚੰਗਾ ਕੰਮ ਹੋਣ ਦੀ ਸਾਡੀ ਇਹੋ ਹੀ ਬੇਨਤੀ ਆ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।